ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਬੰਧਿਤ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਔਰ ਇਹ ਤਾਂ ਕਰਨੀਆਂ ਚਾਹੁੰਦਾ ਕਿ ਮੈਂ ਵੇਖਿਆ ਕਿ ਦਰਬਾਰ ਸਾਹਿਬ ਪਾਲਕੀ ਨੂੰ ਮੋਢਾ ਦੇਣ ਵਾਲਿਆਂ ਦੀ ਭੀੜ ਤਾਦਾਦ ਇੰਨੀ ਜ਼ਿਆਦਾ ਹੁੰਦੀ ਹੈ, ਸਮਾਂ ਇੰਨਾ ਥੋੜ੍ਹਾ ਹੁੰਦਾ ਹੈ ਕਿ ਇੱਕ ਮਿੰਟ ਦਾ ਸਮਾਂ, ਅੱਧੇ ਮਿੰਟ ਦਾ ਸਮਾਂ ਮਸੀਂ ਮਿਲਦਾ ਹੈ, ਪਰ ਲਾਈਨ ਲੱਗੀ ਹੁੰਦੀ ਪਾਲਕੀ ਨੂੰ ਮੋਢਾ ਦੇਣ ਵਾਲਿਆਂ ਦੀ। ਪਰ ਮੈਂ ਇਹ ਵੇਖਦਾ ਕਿ ਜਿਹੜਾ ਉਹਨਾਂ ਦੇ ਗਲੀ ਦੇ ਅੰਦਰ, ਮੁਹੱਲੇ ਦੇ ਅੰਦਰ, ਪਿੰਡ ਦੇ ਅੰਦਰ, ਸ਼ਹਿਰ ਦੇ ਅੰਦਰ ਗੁਰਦੁਆਰਾ ਸਾਹਿਬ ਹੈ, ਕਦੇ ਉਹਨਾਂ ਨੇ ਉੱਥੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰ ਦਿੱਤਾ, ਉੱਥੇ ਜਾ ਕੇ ਮੋਢਾ ਦੇਣ ਦੀ ਕੋਸ਼ਿਸ਼ ਕੀਤੀ ਕਿ ਅੱਜ ਪ੍ਰਕਾਸ਼ ਕਰਾਉਣਾ ਤੇ ਮੈਂ ਕਰਾਉਣਾ, ਅੱਜ ਸੁਖਾਸਨ ਕਰਾਉਣਾ ਤੇ ਮੈਂ ਕਰਾਉਣਾ? ਮੈਂ ਇੱਕ ਉਦਾਹਰਨ ਦੇ ਰਾਹੀਂ ਕਹਿਣ ਦਾ ਯਤਨ ਕਰਦਾ ਵੀ ਜੇ ਇੱਕ ਡਾਕਟਰ ਹੋਵੇ ਜਾਂ ਕੋਈ ਕਲਾਕਾਰ ਹੋਵੇ, ਕਿਸੇ ਕੋਲ ਲਿਖਣ ਦੀ, ਬੋਲਣ ਦੀ, ਗਾਉਣ ਦੀ ਕਲਾ ਹੋਵੇ ਜਾਂ ਕੋਈ ਹੋਰ ਨ੍ਰਿਤ ਕਲਾ ਹੋਵੇ, ਹੋਰ ਤਰ੍ਹਾਂ ਦੀ ਕਲਾ ਹੋਵੇ, ਕੋਈ ਸਾਇੰਟਿਸਟ ਹੋਵੇ, ਇੰਜੀਨੀਅਰ ਹੋਵੇ, ਡਾਕਟਰ ਹੋਵੇ, ਉਹਨੂੰ ਤੁਸੀਂ ਆਮ ਤੋਂ ਆਮ ਕੱਚੀ ਕੱਖਾਂ ਦੀ ਕੁੱਲੀ ਦੇ ਅੰਦਰ ਲੈ ਕੇ ਚਲੇ ਜਾਓ, ਕੀ ਇੱਕ ਡਾਕਟਰ ਦੀ, ਇੰਜੀਨੀਅਰ ਦੀ ਜਾਂ ਸਾਇੰਟਿਸਟ ਦੀ ਲਿਆਕਤ ਘਟ ਜਾਂਦੀ? ਤੇ ਜੇ ਉਹਨਾਂ ਨੂੰ ਕੋਈ ਅਮੀਰ ਤਰੀਨ ਸਾਮੀ ਆਪਣੇ ਸੀਸ ਮਹਿਲ ਦੇ ਅੰਦਰ, ਸੰਗੇ ਮਰਮਰ ਦੇ ਮਹਿਲ ਦੇ ਅੰਦਰ ਲੈ ਕੇ ਚਲਾ ਜਾਏ, ਤਾਂ ਕੀ ਉਹਨਾਂ ਦੀ ਲਿਆਕਤ ਨੂੰ ਚਾਰ ਚੰਨ ਲੱਗ ਜਾਂਦੇ ਨੇ? ਕੀ ਉਹਨਾਂ ਦੀ ਲਿਆਕਤ ਵੱਧ ਜਾਂਦੀ? ਜੇ ਇੱਕ ਆਮ ਬੰਦੇ ਦੀ ਲਿਆਕਤ, ਆਮ ਬੰਦੇ ਦੇ ਗੁਣ, ਉਹਦੀ ਸਿਆਣਪ, ਉਹਦਾ ਗੁਣ ਉਹਦੇ ਨਾਲ ਰਹਿੰਦਾ ਹੈ, ਭਾਵੇਂ ਉਹ ਕੱਚੇ ਮਕਾਨ ਦੇ ਅੰਦਰ ਹੈ ਤੇ ਭਾਵੇਂ ਉਹ ਪੱਕੇ ਮਕਾਨ ਦੇ ਅੰਦਰ ਹੈ। ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਮਹਾਨਤਾ ਕਿਵੇਂ ਘਟ ਗਈ? ਇਹ ਤੇ ਆਮ ਬੰਦੇ ਦੀ ਗੱਲ ਹੈ। ਤੇ ਗੁਰੂ ਜਿਹੜਾ ਹੈ ਹੀ ਸਰਬੱਗ। ਗੁਰੂ ਭਾਵੇਂ ਆਮ ਕੱਚਾ ਜਿਹਾ ਮਕਾਨ ਹੋਵੇ, ਕੱਚਾ ਜਿਹਾ ਰੂਮ ਹੋਵੇ, ਭਾਵੇਂ ਛੱਤ ਉਹਦੀ ਕੱਖਾਂ ਕਾਨਾਂ ਦੀ ਹੋਵੇ, ਗੁਰੂ ਗ੍ਰੰਥ ਸਾਹਿਬ ਜੀ ਜੇ ਉੱਥੇ ਨੇ ਤੇ ਬਾਣੀ ਦਾ ਪ੍ਰਭਾਵ, ਜਿਹੜੀ ਰਹਿਮਤ ਹੈ, ਜਿਹੜੀ ਦਿਆਲਤਾ ਹੈ, ਜਿਹੜਾ ਗੁਣ ਹੈ, ਜੋ ਸ਼ਕਤੀ ਹੈ, ਕਲਾ ਹੈ, ਉਹ ਸਾਰੇ ਦਾ ਸਾਰਾ ਜਿਉਂ ਦਾ ਤਿਉਂ ਹੀ ਰਹਿਣਾ ਹੈ। ਔਰ ਜੇ ਉਹੀ ਗੁਰੂ ਗ੍ਰੰਥ ਸਾਹਿਬ ਕਿਸੇ ਸੋਨੇ ਦੇ ਮੰਦਰ ਅੰਦਰ ਚਲੇ ਜਾਂਦੇ ਨੇ, ਮਹਿਲ ਵਿੱਚ ਚਲੇ ਜਾਂਦੇ ਨੇ, ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਣ, ਕਲਾ, ਲਿਆਕਤ, ਰਹਿਮਤ, ਬਰਕਤ ਸਭ ਕੁਝ ਜਿਉਂ ਦਾ ਤਿਉਂ ਰਹਿੰਦਾ, ਕੁਝ ਵਾਧਾ ਨਹੀਂ ਹੈ। ਹਾਂ, ਆਮ ਜਿਹੜਾ ਬੰਦਾ ਹੈ, ਆਮ ਬੰਦੇ ਨੂੰ ਫਰਕ ਪੈਂਦਾ ਹੈ ਵੀ ਉਹ ਵੱਡੀ ਕਾਰ ਵਿੱਚ ਬਹਿ ਕੇ ਆਪਣੇ ਆਪ ਨੂੰ ਵੱਡਾ ਮਹਿਸੂਸ ਕਰਨ ਲੱਗ ਪੈਂਦਾ ਹੈ, ਚੰਗਾ ਕੱਪੜਾ ਪਾ ਕੇ ਫੁੱਲ ਜਾਂਦਾ ਹੈ, ਚੰਗੇ ਮਕਾਨ ਵਿੱਚ ਰਹਿ ਕੇ ਮੋਢਿਆਂ ਤੋਂ ਥੁੱਕਣਾ ਸ਼ੁਰੂ ਕਰ ਦਿੰਦਾ ਹੈ ਕਿ ਮੇਰੇ ਗਵਾਂਢੀ ਦਾ ਮਕਾਨ ਬੜਾ ਨੀਵਾਂ ਤੇ ਮੇਰਾ ਮਕਾਨ ਬੜਾ ਉੱਚਾ, ਮੇਰਾ ਮਕਾਨ ਬੜਾ ਵੱਡਾ। ਇਹ ਆਮ ਬੰਦੇ ਦੀ ਕਹਾਣੀ। ਗੁਰੂ ਗ੍ਰੰਥ ਸਾਹਿਬ ਦੀ ਕਹਾਣੀ ਇਹ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਇਹ ਗੱਲਾਂ ਲਾਗੂ ਨਹੀਂ ਹੁੰਦੀਆਂ। ਗੁਰੂ ਗ੍ਰੰਥ ਸਾਹਿਬ ਜੀ ਬਰਾਬਰ ਨੇ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਸਮਝ ਪਾਏ ਹੀ ਨਹੀਂ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰਫ ਪੂਜ ਰਹੇ ਹਾਂ, ਮੰਨ ਨਹੀਂ ਰਹੇ। ਉਹਨਾਂ ਨੂੰ ਪੜ੍ਹ ਕੇ ਅਰਥ ਭੇਦ ਜਾਣ ਕੇ ਉਸ ਰਾਹ ਤੇ ਤੁਰਨ ਦਾ ਯਤਨ ਨਹੀਂ ਕਰ ਰਹੇ। ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਪਿੰਡ ਦੇ ਅੰਦਰ ਵੀ ਉਹ ਨੇ, ਕਦੇ ਕੋਲ ਬੈਠੋ, ਉਹਨਾਂ ਦੀ ਬਾਣੀ ਕੋਈ ਪੜ੍ਹੋ, ਸ਼ਬਦ ਪੜ੍ਹੋ ਤੇ ਪੜ੍ਹਨ ਤੋਂ ਬਾਅਦ ਉਹਦੇ ਅਰਥ ਭੇਦ ਵਿਚਾਰੋ ਵੀ ਗੁਰੂ ਜੀ ਕਹਿ ਕੀ ਰਹੇ ਨੇ, ਸਾਨੂੰ ਤੋਰ ਕਿਹੜੇ ਰਾਹ ਤੇ ਰਹੇ ਨੇ। ਸਮਝ ਲੱਗੇ ਤੁਹਾਨੂੰ ਵੀ ਗੁਰੂ ਕਹਿੰਦਾ ਕੀ, ਗੁਰੂ ਦੀ ਮਹਾਨਤਾ ਕੀ। ਅਸੀਂ ਕਦੇ ਜਾ ਕੇ ਨਹੀਂ ਕਿਹਾ ਪਿੰਡ ਦੇ ਅੰਦਰ, ਮੁਹੱਲੇ ਦੇ ਅੰਦਰ ਗ੍ਰੰਥੀ ਸਿੰਘ ਨੂੰ ਕਿ ਸਵੇਰੇ ਪ੍ਰਕਾਸ਼ ਕਰਨ ਦੇ ਵੇਲੇ ਕਿੰਨੇ ਜਣੇ ਹੁੰਦੇ ਹੋ। ਉੱਥੇ ਉਹ ਇਕੱਲਾ ਹੀ ਵਿਚਾਰਾ ਸਿਰ ਤੇ ਸਰੂਪ ਲੈ ਕੇ, ਚੌਰ ਸਾਹਿਬ ਲੈ ਕੇ ਇਕੱਲਾ ਹੀ ਪ੍ਰਕਾਸ਼ ਕਰ ਲੈਂਦਾ। ਉਦੋਂ ਉਹ ਸਾਰਾ ਮੁਹੱਲਾ ਭਾਵੇਂ ਸਿੱਖਾਂ ਦਾ ਹੋਵੇ, ਪਿੰਡ ਸਿੱਖਾਂ ਦਾ ਹੋਵੇ, ਪਰ ਕਦੇ ਕੋਈ ਉੱਠ ਕੇ ਨਹੀਂ ਆਇਆ, ਕਿਸੇ ਨੇ ਇਹ ਇਤਰਾਜ਼ ਨਹੀਂ ਕੀਤਾ ਕਿ ਭਾਈ ਸਾਹਿਬ ਜੀ ਤੁਸੀਂ ਇਕੱਲੇ ਪ੍ਰਕਾਸ਼ ਕਿਉਂ ਕਰਦੇ ਹੋ, ਅਸੀਂ ਪੰਜ ਪੰਜ, ਦਸ ਦਸ, ਵੀਹ ਵੀਹ ਆਇਆ ਕਰਾਂਗੇ, ਸਾਡਾ ਪਿੰਡ ਹੈ, ਸਿੱਖਾਂ ਦਾ ਪਿੰਡ ਹੈ, ਅਸੀਂ ਆਇਆ ਕਰਾਂਗੇ। ਕਦੇ ਸੁਖਾਸਨ ਦੇ ਸਮੇਂ ਇਹ ਗੱਲਾਂ ਨਹੀਂ ਸਾਹਮਣੇ ਆਈਆਂ ਕਿ ਭਾਈ ਸਾਹਿਬ ਤੁਸੀਂ ਇਕੱਲੇ ਕਿਉਂ ਹੁੰਦੇ ਹੋ, ਅਸੀਂ ਆਵਾਂਗੇ ਤੁਹਾਡੇ ਨਾਲ, ਦੋ ਆਈਏ, ਚਾਰ ਆਈਏ, ਦਸ ਆਈਏ, ਅਸੀਂ ਆਵਾਂਗੇ। ਕਦੇ ਗੱਲਾਂ ਨਹੀਂ ਆਈਆਂ। ਪਰ ਉੱਥੇ ਜਾ ਕੇ ਸਾਨੂੰ ਐਵੇਂ ਲੱਗਦਾ ਹੈ ਵੀ ਗੁਰੂ ਗ੍ਰੰਥ ਸਾਹਿਬ ਜੀ ਵੱਡੇ ਹੋ ਗਏ ਨੇ। ਉਹ ਜਿਹੜੇ ਸਾਡੇ ਪਿੰਡ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਨੇ ਨਾ, ਉਹ ਤੇ ਛੋਟੇ ਨੇ, ਪਰ ਇੱਥੋਂ ਵਾਲੇ ਗੁਰੂ ਗ੍ਰੰਥ ਸਾਹਿਬ ਜੀ ਵੱਡੇ ਨੇ। ਭਲਿਓ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਉਹੀ ਨੇ, ਤੁਹਾਡੀ ਸਮਝ ਦਾ ਫਰਕ ਹੈ, ਤੁਹਾਡੇ ਸਮਝਣ ਦਾ ਅੰਤਰ ਹੈ, ਤੁਸੀਂ ਸਮਝ ਹੀ ਨਹੀਂ ਪਾਏ ਗੁਰੂ ਗ੍ਰੰਥ ਸਾਹਿਬ ਜੀ ਨੂੰ। ਇਸ ਕਰਕੇ ਮੈਂ ਵਾਰ-ਵਾਰ ਕਹਿਣਾ, ਹਰ ਵੀਡੀਓ ਦੇ ਅੰਦਰ ਕਹਿਣਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਆਪ ਪੜ੍ਹੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਆਪ ਮੰਨੋ, ਅਰਥ ਭੇਦ ਜਾਣੋ ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਅਸਲੀਅਤ ਤੁਹਾਡੀ ਸਮਝ ਵਿੱਚ ਆ ਜਾਏਗੀ। ਮੈਂ ਤੇ ਇਹ ਵੀ ਵੇਖਿਆ ਹੈ, ਚਲੋ ਗੱਲ ਸਾਹਮਣੇ ਆਈ ਕਰ ਦੇਵਾਂ, ਬਈ ਲੋਕ ਆਪਣੇ ਪਿੰਡ ਤੋਂ ਸੈਂਕੜੇ ਮੀਲ ਦੂਰ ਕਿਸੇ ਡੇਰੇ ਦੇ ਉੱਤੇ ਜਾਂਦੇ ਨੇ ਮੱਥਾ ਟੇਕਣ ਵਾਸਤੇ, ਤੇ ਜੇ ਉਹਨਾਂ ਨੂੰ ਕਹੀਏ ਵੀ ਪਿੰਡ ਤੁਹਾਡੇ ਦੇ ਅੰਦਰ ਗੁਰਦੁਆਰੇ ਨੇ ਚਾਰ, ਤੂੰ ਏਡੀ ਦੂਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ ਗਿਆ ਤੇ ਕਿਉਂ ਗਿਆ? ਉਹਦਾ ਤਰਕ ਪਤਾ ਅੱਗੋਂ ਕੀ ਹੁੰਦਾ? ਉਹ ਕਹਿੰਦਾ ਜੀ ਉੱਥੇ ਵੀ ਤੇ ਗੁਰੂ ਗ੍ਰੰਥ ਸਾਹਿਬ ਨੇ। ਤੇ ਜੇ ਬੰਦਾ ਕਹੇ ਵੀ ਜੇ ਉੱਥੇ ਗੁਰੂ ਗ੍ਰੰਥ ਸਾਹਿਬ ਨੇ ਤੇ ਇੱਥੇ ਵੀ ਗੁਰੂ ਗ੍ਰੰਥ ਸਾਹਿਬ ਹੀ ਨੇ, ਜਿਹੜੇ ਪਿੰਡ ਦੇ ਅੰਦਰ ਗਲੀ ਮੁਹੱਲੇ ਦੇ ਅੰਦਰ ਤੂੰ ਰਹਿੰਦਾ, ਇੱਥੇ ਵੀ ਗੁਰੂ ਗ੍ਰੰਥ ਸਾਹਿਬ ਨੇ। ਦੂਰ ਦੂਰ ਜਾਣਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਸਤੇ ਜਾਂ ਸਮਝਣ ਵਾਸਤੇ ਨਹੀਂ ਜਾਂਦੇ, ਲੋਕ ਜਾਂਦੇ ਨੇ ਡੇਰਿਆਂ ਦੇ ਨਾਲ ਜੁੜਨ ਵਾਸਤੇ, ਲੋਕ ਜਾਂਦੇ ਨੇ ਉੱਥੇ ਆਪਣੇ ਬਾਬਿਆਂ ਦੇ ਪੁਜਾਰੀ ਬਣਨ ਵਾਸਤੇ। ਸਿਰਫ ਪਰਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਬਣਾਇਆ, ਬਾਕੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਬਹੁਤ ਘੱਟ ਨੇ, ਬੜੀ ਘੱਟ ਗਿਣਤੀ ਹੈ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਕਰਕੇ, ਸਰਬੱਗ ਗੁਰੂ ਕਰਕੇ, ਵੱਡਾ ਗੁਰੂ ਕਰਕੇ, ਦਸੇ ਗੁਰੂਆਂ ਦੀ ਗਿਆਨ ਜੋਤ ਕਰਕੇ ਜਿਹੜੇ ਮੰਨਦੇ ਨੇ ਉਹ ਬਹੁਤ ਥੋੜ੍ਹੇ ਨੇ। ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝੋ ਤੇ ਜਿਹੜਾ ਰਾਹ ਬਿਆਨ ਕਰਦੇ ਨੇ ਪਾਤਸ਼ਾਹ ਉਸ ਰਾਹ ਤੇ ਤੁਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।